ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਵੱਲੋਂ ਲਗਭਗ ਦੋ ਕਰੋੜ ਦੀ ਲਾਗਤ ਨਾਲ ਵੱਖ-ਵੱਖ ਪਿੰਡਾਂ ਦੇ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਰੱਖੇ ਗਏ। ਉਦਘਾਟਨ ਮੌਕੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਨੇ ਦੱਸਿਆ ਕਿ ਚੱਕ ਅਰਨੀਵਾਲਾ ਵਿਖੇ ਅਠਾਈ ਲੱਖ ਦੀ ਲਾਗਤ ਨਾਲ ਖੇਡ ਸਟੇਡੀਅਮ ਅਤੇ ਕਾਠਗੜ੍ਹ ਵਿਖੇ ਅਠਾਈ ਲੱਖ ਦੀ ਲਾਗਤ ਨਾਲ ਖੇਡ ਸਟੇਡੀਅਮ ਦਾ ਨੀਂਹ ਪੱਥਰ ਰੱਖਿਆ ਗਿਆ। ਉਨ੍ਹਾਂ ਕਿਹਾ ਕਿ ਮਾੜੀਆਂ ਕੁਰੀਤੀਆਂ ਤੋਂ ਦੂਰ ਰੱਖਣ ਲਈ ਖੇਡਾਂ ਅਹਿਮ ਰੋਲ ਅਦਾ ਕਰਦੀਆਂ ਹਨ। ਇਸ ਲਈ ਨੌਜਵਾਨਾਂ ਨੂੰ ਪਿੰਡਾਂ ਵਿੱਚ ਖੇਡ ਮੈਦਾਨ ਬਣਾ ਕੇ ਦਿੱਤੇ ਜਾ ਰਹੇ ਹਨ, ਤਾਂ ਜੋ ਨੌਜਵਾਨ ਖੇਡਾਂ ਖੇਡ ਕੇ ਆਪਣਾ ਨਾਮ ਚਮਕਾਉਣ ਅਤੇ ਆਪਦੀ ਸਿਹਤ ਪੱਖੋਂ ਵੀ ਤੰਦਰੁਸਤ ਰਹਿਣ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਅਸੀਂ ਸ਼ੁਰੂਆਤ ਕਰੀ ਚੱਕ ਅਰਨੀ ਵਾਲੇ ਖੱਟੀਆਂ ਵਾਲੇ ਤੋਂ, ਜਿੱਥੇ ਅਠਾਈ ਲੱਖ ਦੀ ਲਾਗਤ ਨਾਲ ਸਟੇਡੀਅਮ ਤਿਆਰ ਹੋਣਾ ਸੀ। ਉਸ ਤੋਂ ਬਾਅਦ ਕਾਠਗੜ੍ਹ ਪਿੰਡ ਆਏ, ਜਿੱਥੇ ਉਨੱਤੀ ਲੱਖ ਰੁਪਏ ਦੀ ਲਾਗਤ ਨਾਲ ਸਟੇਡੀਅਮ ਤਿਆਰ ਹੋਣਾ ਸੀ। ਹੁਣ ਅਸੀਂ ਤਾਰੇ ਵਾਲੀ ਪਿੰਡ ਆਏ ਹਾਂ, ਜਿੱਥੇ ਬਹੁਤ ਚੰਗੀ ਔਰ ਇਸ ਪਿੰਡ ਨੂੰ ਮੁਬਾਰਕਾਂ ਜਿਨ੍ਹਾਂ ਨੇ ਬਹੁਤ ਵਧੀਆ ਲਾਇਬ੍ਰੇਰੀ ਬਣਾ ਕੇ ਇਸ ਪਿੰਡ ਨੂੰ ਬੱਚਿਆਂ ਲਈ ਤਿਆਰ ਕਰਕੇ ਦਿੱਤੀ। ਵੀ ਐਜੂਕੇਸ਼ਨ ਇਹੋ ਜਿਹਾ, ਸਪੋਰਟਸ, ਅਕੈਡਮਿਕ ਔਰ ਐਜੂਕੇਸ਼ਨ, ਦੋ ਚੀਜ਼ਾਂ ਜਿਹੜੀ ਪਿੰਡਾਂ 'ਚੋਂ ਗਰੀਬੀ ਚੱਕ ਸਕਦੀਆਂ। ਸੋ ਸਰਕਾਰ ਉਸ ਤਰ੍ਹਾਂ ਤੇ ਲੱਗੀ ਹੈ। ਬਹੁਤ ਬਹੁਤ ਮੁਬਾਰਕਾਂ ਪਿੰਡ ਵਾਲਿਆਂ ਨੂੰ। ਔਰ ਖਾਲੇ ਬਣੇ ਹੈ, ਇੱਕ ਪਿੰਡ ਦੀ ਪੈਲਸ ਦੀ ਡਿਮਾਂਡ ਹੈ, ਉਹ ਅਸੀਂ ਆਲਰੇਡੀ ਪੈਸੇ ਪਾ ਚੁੱਕੇ ਹਾਂ। ਔਰ ਇੱਕ ਪਿੰਡ ਦੀ ਇਹਨਾਂ ਦੀ ਨਹਿਰ ਦੀ ਡਿਮਾਂਡ ਹੈ ਵੀ ਪੱਕੀ ਕਰਨ ਲਈ, ਉਹ ਅਸੀਂ ਆਲਰੇਡੀ ਅਗਲੇ ਸਾਲ ਛੇ ਮਹੀਨਿਆਂ 'ਚ ਪੂਰੀ ਹੋ ਜੂਗੀ। ਔਰ ਜਿਹੜੀਆਂ ਸੜਕਾਂ ਹੈ, ਉਹ ਵੀ ਪ੍ਰਾਇਰਟੀ ਤੇ ਜਲਦੀ ਕਰ ਦਿੱਤੀਆਂ ਜਾਣਗੀਆਂ। ਜੋ ਇਹਨਾਂ ਨੇ ਪਹਿਲਾਂ ਸ਼ੈੱਡ ਕਹੇ, ਉਹ ਕਰ ਦਿੱਤੇ ਗਏ, ਸਟੇਡੀਅਮ ਹੀ ਹੈ। ਔਰ ਇੱਕ ਸਟੇਡੀਅਮ ਇਸ ਪਿੰਡ ਦਾ ਹੈ ਜਿਹਦਾ ਅੱਜ ਨੀਂਹ ਪੱਥਰ ਰੱਖਿਆ ਜਾਣਾ। ਸੋ ਸਮੂਹ ਤਾਰੇ ਵਾਲੇ ਵਾਸੀ ਨੂੰ ਬਹੁਤ ਬਹੁਤ ਮੁਬਾਰਕਾਂ। I think ਬੜੇ ਸਾਲ ਹੋ ਗਏ ਇੱਥੇ ਆਉਂਦਿਆਂ ਨੂੰ, ਪਰ ਸਾਢੇ ਤਿੰਨ ਸਾਲਾਂ 'ਚ ਰਿਕਾਰਡ ਤੋੜ ਕੰਮ ਹੋਇਆ। ਸ਼ਾਇਦ ਉਹਦੇ ਬਾਰੇ ਪਿੰਡ ਵਾਲੇ ਜ਼ਿਆਦਾ ਦੱਸਣਗੇ। ਹਾਂ, ਕੋਈ ਗਲਤੀਆਂ ਵੀ ਸਾਥੋਂ ਹੋਈਆਂ ਹੋਣਗੀਆਂ, ਪਰ ਅਸੀਂ ਕੋਸ਼ਿਸ਼ ਕਰੀਏ ਵੀ ਸ਼ਾਇਦ ਕੋਈ ਗਲਤੀ ਨਾ ਹੋਵੇ। ਫਿਰ ਵੀ ਜਿਹੜੇ ਕੋਈ ਕੰਮ ਰਹਿ ਗਏ ਆ, ਹਾਲੇ ਆਪਣਾ ਬਹੁਤ ਟਾਈਮ ਹੈ, ਸੋ ਐਡਵਾਂਸ ਮੇਰੀ ਜ਼ਿੰਮੇਵਾਰੀ ਬਣਦੀ ਉਹਨਾਂ ਨੂੰ ਕਰਵਾ ਕੇ ਦੇਣਾ। ਇੱਕ ਵਾਰੀ ਫਿਰ ਸਭ ਨੂੰ ਬਹੁਤ ਬਹੁਤ ਮੁਬਾਰਕਾਂ। Thank you.